ਰਣਜੋਤ ਸਿੰਘ ਰੰਧਾਵਾ, ਬਲਾਕ ਪ੍ਰਧਾਨ ਕਾਦੀਆਂ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਤੋਂ। ਇਹ ਜਿਹੜੀਆਂ ਕਾਪੀਆਂ ਸਾੜੀਆਂ ਨੇ, ਲੋਹੜੀ ਤੇ ਲੋਕੀ ਮੂੰਗਫਲੀ ਤਿਲ ਸੁੱਟਦੇ ਆ ਭੁੱਗੇ 'ਚ। ਅਸੀਂ ਅੱਜ ਮੋਦੀ ਦੇ ਕਾਨੂੰਨ ਜਿਹੜੇ ਆ ਭੁੱਗੇ ਦੇ ਵਿੱਚ ਸੁੱਟੇ ਆ, ਕਿਉਂਕਿ ਜਿਹੜੇ ਕਾਨੂੰਨ ਅੱਜ ਤੋਂ ਅਸੀਂ 2 ਸਾਲ ਪਹਿਲਾਂ ਰੱਦ ਕਰਾ ਕੇ ਆਏ ਹਾਂ ਦਿੱਲੀ ਦੇ 13 ਮਹੀਨੇ ਬਰੂਹਾਂ ਤੇ ਬਹਿ ਕੇ, ਉਹ ਕਾਨੂੰਨ ਜਿਹੜਾ ਖਰੜਾ ਵਾ ਇਹਨਾਂ ਸੋਧਾਂ ਕਰਕੇ ਸਾਡੇ ਉੱਤੇ ਦੁਬਾਰਾ ਥੋਪਤੇ ਆ। ਮੁਰਦਾਬਾਦ, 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 ਮੋਦੀ ਸਰਕਾਰ ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ।
ਪੂਰੇ ਭਾਰਤ ਵਿੱਚ ਕਾਪੀਆਂ ਸਾੜੀਆਂ ਗਈਆਂ ਅੱਜ, ਹਰ ਤਹਿਸੀਲ 'ਚ, ਹਰ ਸ਼ਹਿਰ, ਹਰ ਪਿੰਡ 'ਚ, ਤੇ ਸ਼ਾਮ ਨੂੰ 4 ਵਜੇ ਤੋਂ ਬਾਅਦ ਜਿੱਥੇ ਜਿੱਥੇ ਭੁੱਗਾ ਬਲੇਗਾ, ਉੱਥੇ ਵੀ ਇਹ ਕਾਪੀਆਂ ਸਾੜੀਆਂ ਜਾਣਗੀਆਂ, ਤਾਂ ਜੋ ਆਪਾਂ ਆਪਣਾ ਵਿਰੋਧ ਦੱਸ ਸਕੀਏ ਤੇ ਕਾਰਪੋਰੇਟ ਦੇ ਚੰਗੁਲ 'ਚ ਜਾਣ ਤੋਂ ਭਾਰਤ ਨੂੰ ਹੀ ਬਚਾ ਸਕੀਏ।
ਨਾਲ ਮਿਲ ਕੇ ਆਪਾਂ ਉਹਨਾਂ ਦਾ ਪੂਰਾ ਸਹਿਯੋਗ ਦਿਆਂਗੇ, ਪੂਰੇ ਨਾਲ ਖੜੇ ਆ ਤੇ ਖੜਦੇ ਰਵਾਂਗੇ। ਪਹਿਲਾਂ ਵੀ ਖੜੇ ਆ, ਅੱਜ ਵੀ ਖੜੇ ਆ ਤੇ ਅੱਗੇ ਤੋਂ ਵੀ ਖੜੇ ਰਵਾਂਗੇ।
ਮੈਂ ਰਣਜੋਤ ਸਿੰਘ ਰੰਧਾਵਾ, ਬਲਾਕ ਪ੍ਰਧਾਨ ਕਾਦੀਆਂ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਤੋਂ। ਇਹ ਜਿਹੜੀਆਂ ਕਾਪੀਆਂ ਸਾੜੀਆਂ ਨੇ, ਲੋਹੜੀ ਤੇ ਲੋਕੀ ਮੂੰਗਫਲੀ ਤਿਲ ਸੁੱਟਦੇ ਆ ਭੁੱਗੇ 'ਚ। ਅਸੀਂ ਅੱਜ ਮੋਦੀ ਦੇ ਕਾਨੂੰਨ ਜਿਹੜੇ ਆ ਭੁੱਗੇ ਦੇ ਵਿੱਚ ਸੁੱਟੇ ਆ, ਕਿਉਂਕਿ ਜਿਹੜੇ ਕਾਨੂੰਨ ਅੱਜ ਤੋਂ ਅਸੀਂ 2 ਸਾਲ ਪਹਿਲਾਂ ਰੱਦ ਕਰਾ ਕੇ ਆਏ ਹਾਂ ਦਿੱਲੀ ਦੇ 13 ਮਹੀਨੇ ਬਰੂਹਾਂ ਤੇ ਬਹਿ ਕੇ, ਉਹ ਕਾਨੂੰਨ ਜਿਹੜਾ ਖਰੜਾ ਵਾ ਇਹਨਾਂ ਸੋਧਾਂ ਕਰਕੇ ਸਾਡੇ ਉੱਤੇ ਦੁਬਾਰਾ ਥੋਪਤੇ ਆ। ਜਿਹੜਾ ਮੰਡੀ ਕਾਨੂੰਨ ਆ ਬਿਲਕੁਲ ਬਰਕਰਾਰ ਉਦਾਂ ਦਾ ਉਦਾਂ ਹੀ ਆ। ਜਿਹੜਾ ਠੇਕੇ ਵਾਲੇ ਕਾਨੂੰਨ ਆ ਕਾਰਪੋਰੇਟ ਘਰਾਣਿਆਂ ਦੇ ਬਿਲਕੁਲ ਬਰਕਰਾਰ ਉਦਾਂ ਦੇ ਉਦਾਂ ਦੇ। ਜਿਹੜੇ ਸਾਨੂੰ ਪੰਜਾਬ 'ਚ ਬੈਠੇ ਆਂਹਦੇ ਸੋਧਾਂ ਕਰਾ ਲਓ ਸਾਡੇ ਕੋਲੋਂ, ਸਿਰਫ ਉਹੀ ਸੋਧਾਂ ਕਰਕੇ ਜਿਹੜਾ ਖੇਤੀ ਕਾਨੂੰਨ ਦਾ ਖਰੜਾ ਵਾ ਦੁਬਾਰਾ ਕਿਸਾਨਾਂ ਦੇ ਉੱਤੇ ਥੋਪ ਦਿੱਤਾ ਗਿਆ ਵਾ। ਇਹ ਕਦੀ ਵੀ ਮਨਜ਼ੂਰ ਨਹੀਂ ਹੋਏਗਾ। ਜਿਹੜੇ ਇਹ ਕਾਨੂੰਨ ਨੇ, ਅਸੀਂ ਕਦੀ ਵੀ ਇਹਨਾਂ ਨੂੰ ਨਹੀਂ ਐਕਸੈਪਟ ਕਰਾਂਗੇ। ਜਿਹੜਾ ਖੇਤੀ ਕਾਨੂੰਨ ਨੇ, ਕਿਸਾਨਾਂ ਨੂੰ ਵਿੱਚ ਬਿਠਾ ਕੇ ਉਹਨਾਂ ਦੀ ਨਾਲ ਕਮੇਟੀ ਲਾ ਕੇ ਤੇ ਐਮਐਸਪੀ ਦਾ ਗਰੰਟੀ ਕਾਨੂੰਨ ਤੇ ਜਿਹੜੇ ਬਾਕੀ ਕਾਨੂੰਨ ਨੇ ਬਣਾਏ ਜਾਣ, ਤਾਂ ਹੀ ਇਹ ਜਿਹੜੇ ਮਨਜ਼ੂਰ ਕੀਤੇ ਜਾਣਗੇ। ਇਹ ਕਾਨੂੰਨਾਂ ਦੀਆਂ ਕਾਪੀਆਂ ਉਹਨਾਂ ਦੀਆਂ ਉਹੀ ਸਾੜੀਆਂ ਨੇ ਜਿਹੜੀਆਂ ਸੈਂਟਰ ਨੇ ਦੁਬਾਰਾ ਦਿੱਤੀਆਂ ਨੇ। ਵੇਖੋ, ਡੱਲੇਵਾਲ ਨੂੰ ਬੈਠਿਆਂ 42, 43 ਦਿਨ ਹੋ ਗਏ ਆ ਮਰਨ ਵਰਤ ਤੇ, ਪਰ ਸੈਂਟਰ ਸਰਕਾਰ ਉਹਦੀ ਬਾਤ ਨਹੀਂ ਪੁੱਛ ਕੇ ਰਾਜੀ। ਜੇਕਰ ਕਿਸਾਨ ਆਗੂ ਡੱਲੇਵਾਲ ਨੂੰ ਕੁਝ ਹੋ ਜਾਂਦਾ ਵਾ ਤੇ ਪੰਜਾਬ ਦੇ ਇਹ ਸੰਘਰਸ਼ ਆ ਬਹੁਤ ਤਿੱਖਾ ਉੱਠੇਗਾ, ਜਿਹੜਾ ਸੈਂਟਰ ਸਰਕਾਰ ਕੋਲ ਮੁੜ ਕੇ ਸਾਂਭਿਆ ਨਹੀਂ ਜਾਣਾ। ਇਸ ਕਰਕੇ ਸਰਕਾਰ ਨੂੰ ਬੇਨਤੀ ਆ ਕਿ ਟਾਈਮ ਰਹਿੰਦਿਆਂ ਜਿਹੜਾ ਵਾ ਉਹ ਇਹਨਾਂ ਕਾਨੂੰਨਾਂ ਦੇ ਉੱਤੇ ਦੁਬਾਰਾ ਜਿਹੜਾ ਸੋਚ ਵਿਚਾਰ ਕਰਕੇ ਤੇ ਨਵੇਂ ਸਿਰੇ ਇਹਨਾਂ ਨੂੰ ਤਿਆਰ ਕੀਤਾ ਜਾਵੇ। ਆਲ ਓਵਰ ਹਿੰਦੁਸਤਾਨ ਦੇ ਵਿੱਚ ਜਿਹੜੀ ਅੱਜ ਕਾਪੀਆਂ ਸਾੜੀਆਂ ਜਾਂਦੀਆਂ, ਜਿਹੜੀ 9 ਤਰੀਕ ਨੂੰ ਮਹਾਂ ਪੰਚਾਇਤ ਹੋਈ ਆ ਮੋਗੇ ਦੇ ਵਿੱਚ, ਉੱਥੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਸੰਯੁਕਤ ਕਿਸਾਨ ਮੋਰਚਾ ਇੱਕ ਮੰਚ ਤੇ ਸੀ। ਇਹ ਆਲ ਓਵਰ ਹਿੰਦੁਸਤਾਨ ਦੇ ਵਿੱਚ ਅੱਜ ਜਿਹੜੀਆਂ 13 ਤਰੀਕ ਨੂੰ ਕਾਨੂੰਨ ਦੀਆਂ ਕਾਪੀਆਂ ਲੂਹੀਆਂ ਗਈਆਂ ਨੇ।
ਅੱਜ ਅਸੀਂ ਜਿਹੜੇ ਭਾਰਤ ਸਰਕਾਰ ਜਿਹੜੇ ਅਸੀਂ ਕਾਲੇ ਕਾਨੂੰਨ ਪਹਿਲਾਂ ਵਾਪਸ ਕਰਾਏ ਦਿੱਲੀ ਦੇ ਬਾਰਡਰਾਂ ਤੇ ਸਾਲ ਤੋਂ ਵੱਧ ਬਹਿ ਕੇ, ਉਹਨਾਂ ਦੇ ਦੁਬਾਰਾ ਉਹਨਾਂ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਔਰ ਸਟੇਟਾਂ ਕੋਲ ਲਾਗੂ ਕਰਾਉਣ ਲਈ ਦਬਾਅ ਪਾਇਆ ਜਾ ਰਿਹਾ ਵੀ ਇਹ ਭਾਰਤ ਸਰਕਾਰ ਨੇ ਸਟੇਟ 'ਚ ਭੇਜੇ ਨੇ ਵੀ ਤੁਸੀਂ ਲਾਗੂ ਕਰੋ। ਸੇਮ ਉਹੋ ਹੀ ਕਾਨੂੰਨ ਜਿਹੜੇ ਮੰਡੀ ਨੂੰ ਤੋੜਦੇ ਨੇ, ਜਿਹੜੇ ਮਜ਼ਦੂਰਾਂ ਨੂੰ ਖਤਮ ਕਰਨਗੇ, ਮੰਡੀ ਵਾਲਿਆਂ ਨੂੰ ਖਤਮ ਕਰਨਗੇ, ਆੜ੍ਹਤੀਆਂ ਨੂੰ ਖਤਮ ਕਰਨਗੇ, ਕਿਸਾਨਾਂ ਨੂੰ, ਦੁਕਾਨਾਂ ਨੂੰ, ਸਾਰਿਆਂ ਨੂੰ ਖਤਮ ਕਰਨਗੇ, ਉਹ ਦੁਬਾਰਾ ਤੋਂ ਲਾਗੂ ਕਰਨ ਦੀ ਕੋਸ਼ਿਸ਼। ਉਹਦੇ ਅਸੀਂ ਅੱਜ ਕਾਪੀਆਂ ਸਾੜੀਆਂ ਵਾ। ਪੂਰੇ ਭਾਰਤ ਵਿੱਚ ਇਹ ਕਾਪੀਆਂ ਸਾੜੀਆਂ ਗਈਆਂ ਅੱਜ, ਹਰ ਤਹਿਸੀਲ 'ਚ, ਹਰ ਸ਼ਹਿਰ, ਹਰ ਪਿੰਡ 'ਚ। ਤੇ ਸ਼ਾਮ ਨੂੰ 4 ਵਜੇ ਤੋਂ ਬਾਅਦ ਜਿੱਥੇ ਜਿੱਥੇ ਭੁੱਗਾ ਬਲੇਗਾ, ਉੱਥੇ ਵੀ ਇਹ ਕਾਪੀਆਂ ਸਾੜੀਆਂ ਜਾਣਗੀਆਂ, ਤਾਂ ਜੋ ਆਪਾਂ ਆਪਣਾ ਵਿਰੋਧ ਦੱਸ ਸਕੀਏ ਤੇ ਕਾਰਪੋਰੇਟ ਦੇ ਚੰਗੁਲ 'ਚ ਜਾਣ ਤੋਂ ਭਾਰਤ ਨੂੰ ਹੀ ਬਚਾ ਸਕੀਏ। ਕਿਸਾਨ ਮਜ਼ਦੂਰ, ਜਿਹੜੇ ਕਿਸਾਨ ਅਜੇ ਤੱਕ ਉਹਨਾਂ ਦੇ ਚੰਗੁਲ 'ਚ ਨਹੀਂ ਫਸੇ, ਉਹਨਾਂ ਨੂੰ ਫਸਾਉਣ ਲਈ ਇਹ ਕਾਨੂੰਨ ਬਣਾਏ ਜਾ ਰਹੇ ਨੇ। ਔਰ ਇਹ ਕਿਸਾਨਾਂ ਦੇ ਨਾਲ ਇਸ ਵੇਲੇ ਪੂਰਾ ਭਾਰਤ ਵਾਸੀ ਖਲੋ ਗਏ ਨੇ ਕਿ ਇਹ ਨਹੀਂ ਆਪਾਂ ਇਹਨਾਂ ਦੇ ਚੰਗੁਲ 'ਚ ਫਸਣ ਦੇਣਾ ਤੇ ਜਿਹੜੇ ਪਹਿਲਾਂ ਫਸੇ ਨੇ ਛੋਟੇ ਦੁਕਾਨਦਾਰ, ਮਜ਼ਦੂਰ, ਉਹਨਾਂ ਨੂੰ ਵਾਪਸ ਕੱਢ ਕੇ ਲਿਆਵਾਂਗੇ। ਇਹ ਆਪਾਂ ਦੱਸਣਾ ਚਾਹੁੰਦੇ ਆ ਭਾਰਤ ਸਰਕਾਰ ਨੂੰ ਵੀ ਇਹ ਕਾਨੂੰਨ ਜਿਹੜੇ ਇਹੋ ਜਿਹੇ ਅਸੀਂ ਨਹੀਂ ਲਾਗੂ ਹੋਣ ਦਿਆਂਗੇ।
ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਣ ਫਿਰ ਕੀ ਗੱਲ ਕਰਨਾ?
ਨਹੀਂ, ਮੰਗਾਂ ਨਹੀਂ ਮੰਨੀਆਂ ਗਈਆਂ ਤੇ ਬਹੁਤ ਤੇਜ਼ ਹੁਣ ਅੱਜ ਮੀਟਿੰਗ ਹੋ ਰਹੀ ਆ। ਤਿੰਨੇ ਮੋਰਚਿਆਂ ਦੀ ਅੱਜ ਪਾਤੜਾਂ ਦੇ ਵਿੱਚ ਇਕੱਠੀ ਮੀਟਿੰਗ ਹੋ ਰਹੀ ਆ ਔਰ ਉਹ ਮੀਟਿੰਗ ਵਿੱਚ ਬਹੁਤ ਕੋਈ ਨਾ ਕੋਈ ਵੱਡਾ ਫੈਸਲਾ ਨਿਕਲ ਕੇ ਆਏਗਾ ਤੇ 26 ਜਨਵਰੀ ਨੂੰ ਜਿਹੜਾ ਟਰੈਕਟਰ ਮਾਰਚ ਹੋਏਗਾ, ਭਾਰਤ 'ਚ ਇਤਿਹਾਸਿਕ ਹੋਏਗਾ। ਦੁਨੀਆ ਭਰ ਦੇ ਲੋਕ ਵੇਖਣਗੇ ਵੀ ਭਾਰਤ ਦੇ ਵਿੱਚ ਟਰੈਕਟਰ ਮਾਰਚ ਹੋਇਆ। ਉਸ ਦਿਨ ਕੋਈ ਵੀ ਟਰੈਕਟਰ ਘਰ ਦੇ ਵਿੱਚ ਨਹੀਂ ਰਹੇਗਾ ਔਰ ਮੇਰੇ ਖਿਆਲ ਨਾਲ ਕੋਈ ਮਜ਼ਦੂਰ, ਕੋਈ ਛੋਟਾ ਵਪਾਰੀ ਵੀ ਉਦਣ ਘਰ 'ਚ ਨਹੀਂ ਰਹੇਗਾ। ਉਹ ਵੀ ਸਾਡੇ ਮਾਰਚਾਂ ਦੇ ਵਿੱਚ ਆਉਣਗੇ, ਜਿੱਦਾਂ ਮਰਜ਼ੀ ਆਉਣਗੇ। ਉਹ ਬਹੁਤ ਹੀ ਵੱਡਾ ਜਿਹੜਾ ਟਰੈਕਟਰ ਮਾਰਚ ਹੋਏਗਾ, ਸਰਕਾਰ ਨੂੰ ਉਹ ਤੋਂ ਪਹਿਲਾਂ ਹੀ ਆਪਣਾ ਕੁਛ ਨਾ ਕੁਛ ਕਰ ਲੈਣਾ ਚਾਹੀਦਾ, ਮੰਗਾਂ ਮੰਨ ਲੈਣੀਆਂ ਚਾਹੀਦੀਆਂ, ਡੱਲੇਵਾਲ ਸਾਹਿਬ ਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ, ਨਹੀਂ ਤੇ ਇਹ ਬਹੁਤ ਹੀ ਹੋਰ ਸੰਘਰਸ਼ ਤੇਜ਼ ਹੋਏਗਾ। ਔਰ ਇਹ ਜਿੰਨਾ ਚਿਰ ਆਪਾਂ ਜਿੱਤਾਂਗੇ ਨਾ, ਓਨਾ ਚਿਰ ਘਰਾਂ 'ਚ ਨਹੀਂ ਬਵਾਂਗੇ। ਦੇਖ ਲਓ, ਅੱਜ ਲੋਹੜੀ ਵਾਲਾ ਦਿਨ ਵਾ ਤੇ ਫਿਰ ਵੀ ਸਾਰੇ ਸ਼ਹਿਰਾਂ 'ਚ, ਇਕੱਲੇ ਇੱਥੇ ਨਹੀਂ, ਅਸੀਂ ਬਟਾਲੇ 'ਚ, ਸਾਰੇ ਸ਼ਹਿਰਾਂ 'ਚ ਇਹੋ ਹਾਲ, ਸਾਰੇ ਅੱਡਿਆਂ 'ਚ ਇਹੋ ਹਾਲ ਆ। ਅਸੀਂ ਉਹ ਲੋਹੜੀ ਤੇ ਇਹੀ ਆ ਨਾ ਕਿ ਬੁਰਾਈ ਨੂੰ ਜਿਹੜਾ ਹਰਾਉਣ ਲਈ ਸੱਚਾਈ ਦੀ ਜਿੱਤ ਦਾ ਪ੍ਰਤੀਕ ਆ ਲੋਹੜੀ। ਤੇ ਉਹ ਬਿਲਕੁਲ ਸਹੀ, ਅਸੀਂ ਕਾਨੂੰਨ ਬਾਲੇ ਆ ਜਿਹੜੇ ਕਾਲੇ ਕਾਨੂੰਨ, ਜਿਹੜੇ ਲੋਕਾਂ ਨੂੰ ਖਤਮ ਕਰਦੇ ਆ, ਇਨਸਾਨੀਅਤ ਨੂੰ ਖਤਮ ਕਰਦੇ ਆ, ਉਹ ਅਸੀਂ ਅੱਜ ਬਾਲੇ ਆ। ਆਟਾ ਵੇਖ ਲਓ ਤੁਸੀਂ, ਅੱਜ 40 ਰੁਪਏ ਤੱਕ ਹੋ ਗਿਆ। ਜਿਹੜੀ ਕਣਕ ਅੱਧੇ ਰੇਟ 'ਚ ਇਹਨਾਂ ਨੇ ਸਾਡੇ ਕੋਲ ਖਰੀਦੀ ਆ, ਹੁਣ ਡਬਲ ਰੇਟ 'ਚ ਉਹ ਵੇਚਣ ਡਏ ਆ ਕਣਕ। ਤੇ ਇਹ ਤਾਂ ਬਹੁਤ ਬੁਰੇ ਹਾਲਾਤ ਹੋ ਜਾਣਗੇ, ਪਰ ਅਸੀਂ ਹੋਣ ਨਹੀਂ ਦਿਆਂਗੇ ਹਾਲਾਤ।
ਮੇਰਾ ਨਾਂ ਹੌਲਦਾਰ ਬਲਵਿੰਦਰ ਸਿੰਘ ਹੈ ਜੀ, ਪ੍ਰਧਾਨ ਸਾਬਕਾ ਸੈਨਿਕ ਸੰਘਰਸ਼ ਕਮੇਟੀ ਬਟਾਲਾ ਜੀ।
ਅੱਜ ਦੇ ਜਿਹੜੀਆਂ ਕਾਪੀਆਂ ਸਾੜੀਆਂ ਉਹਦੇ ਬਾਅਦ
ਹਾਂਜੀ, ਅੱਜ ਸਾਡੇ ਕਿਸਾਨ ਯੂਨੀਅਨ ਦੇ ਪ੍ਰਧਾਨ ਜਿਹੜੇ ਸੀ ਕ੍ਰਾਂਤੀਕਾਰੀ ਯੂਨੀਅਨ ਦੇ ਗੁਰਵਿੰਦਰ ਸਿੰਘ ਜੀ, ਇਹਨਾਂ ਨੂੰ ਸਾਡੇ ਹਾਈ ਕਮਾਂਡ ਤੋਂ ਡੱਲੇਵਾਲ ਪੰਧੇਰ ਸਾਹਿਬ ਹੋਣਾਂ ਤੋਂ ਹੁਕਮ ਮਿਲਿਆ ਸੀ ਕਿ ਜਿਹੜੀਆਂ ਕਾਲੇ ਕਾਨੂੰਨ ਦੀਆਂ ਦੇਸ਼ ਨੂੰ ਉਜਾੜਨ ਵਾਲੀਆਂ ਕਾਨੂੰਨ ਬਣਾਏ ਨੇ, ਮਾੜੇ ਕਾਨੂੰਨ ਬਣਾਏ ਨੇ, ਉਹਨਾਂ ਦੀਆਂ ਕਾਪੀਆਂ ਸਾੜੀਆਂ ਜਾਣ। ਤੇ ਇਹਨਾਂ ਨੇ ਕਾਪੀਆਂ ਸਾੜਨੀਆਂ ਸੀ ਤੇ ਆਪਾਂ ਸਾਬਕਾ ਸੈਨਿਕ ਸੰਘਰਸ਼ ਕਮੇਟੀ ਇਹਨਾਂ ਦੇ ਸਮਰਥਨ ਦੇ ਵਿੱਚ ਚਟਾਨ ਵਾਂਗੂ ਖੜ ਕੇ ਆਏ ਹੋਏ ਆ। ਜਿਹੜਾ ਵੀ ਸਾਡੇ ਦੇਸ਼ ਦੇ ਵਿੱਚ ਕੋਈ ਵੀ ਦੇਸ਼ ਨੂੰ ਬਚਾਉਣ ਵਾਸਤੇ ਜਵਾਨ ਨੂੰ, ਕਿਸਾਨ ਨੂੰ ਮਾੜੇ ਕਾਨੂੰਨ ਨੇ, ਉਹਨਾਂ ਦੀਆਂ ਕਾਪੀਆਂ ਸਾੜੇਗਾ, ਸ਼ਲਾਘਾਯੋਗ ਕੰਮ ਹੈ ਉਹ। ਅਸੀਂ ਉਹ ਸ਼ਲਾਘਾਯੋਗ ਦੇ ਨਾਲ ਜਿਹੜਾ ਵਾ ਕੰਮ ਦੇ ਨਾਲ ਮਿਲ ਕੇ ਆਪਾਂ ਉਹਨਾਂ ਦਾ ਪੂਰਾ ਸਹਿਯੋਗ ਦਿਆਂਗੇ। ਪੂਰੇ ਨਾਲ ਖੜੇ ਆ ਤੇ ਖੜਦੇ ਰਵਾਂਗੇ। ਪਹਿਲਾਂ ਵੀ ਖੜੇ ਆ, ਅੱਜ ਵੀ ਖੜੇ ਆ ਤੇ ਅੱਗੇ ਤੋਂ ਵੀ ਖੜੇ ਰਵਾਂਗੇ।
ਮੈਂ ਹਰਦੀਪ ਸਿੰਘ ਲੋਹਚੱਪ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਕੈਸ਼ੀਅਰ ਆ। ਅੱਜ ਜੋ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਜੋ ਬਿੱਲਾਂ ਦੀਆਂ ਕਾਪੀਆਂ ਸਾੜੀਆਂ ਗਈਆਂ, ਜੋ ਭਾਰਤ ਸਰਕਾਰ ਨੇ ਜੋ ਪਿਛਲੇ ਵੇਲੇ ਆਪਾਂ ਉਹ ਜਿਹੜੇ 13-14 ਮਹੀਨੇ ਬਹਿ ਕੇ ਜਿਹੜੇ ਕਾਨੂੰਨ ਰੱਦ ਕਰਾਏ, ਉਹਨਾਂ ਨੂੰ ਦੁਬਾਰਾ ਦੂਜੇ ਰੂਪ ਦੇ ਵਿੱਚ ਜਿਹੜੇ ਉਹ ਪੇਸ਼ ਕਰਨਾ ਚਾਹੁੰਦੀ ਆ, ਲਾਗੂ ਕਰਨਾ ਚਾਹੁੰਦੀ ਆ ਵੀ ਮੰਡੀ ਐਕਟ ਖਤਮ ਕਰਕੇ ਜੋ ਅਸੀਂ ਉਹ ਅੱਜ ਤੱਕ ਚਾਲੂ ਰੱਖਿਆ ਤੇ ਉਹ ਮੰਡੀ ਐਕਟ ਖਤਮ ਕਰਨਾ ਚਾਹੁੰਦੀ ਆ। ਕਿਸਾਨਾਂ ਨੂੰ ਜਿਹੜਾ ਉਹ ਸੈਲੋ ਗੋਦਾਮਾਂ ਦੇ ਜਿਹੜਾ ਸਾਨੂੰ ਉੱਥੇ ਸਿੱਧੀਆਂ ਮੰਡੀਆਂ ਘੋਸ਼ਿਤ ਕਰਕੇ ਉਹਨਾਂ ਦੇ ਹੱਥ ਫੜਾਉਣਾ ਚਾਹੁੰਦੀ ਆ ਕਿ ਕਾਰਪੋਰੇਟ ਜਿਹੜੇ ਆ ਉਹਨਾਂ ਦਾ ਕਬਜ਼ਾ ਖੇਤੀ ਤੇ ਕਰਾਉਣਾ ਚਾਹੁੰਦੀ ਆ। ਤੇ ਜੋ ਅਸੀਂ ਤੇ ਇਹ ਕਾਪੀਆਂ ਇਸ ਕਰਕੇ ਸਾੜੀਆਂ ਵੀ ਇਹ ਜਿਹੜੇ ਕਾਨੂੰਨ ਨੇ ਇਹ ਇਕੱਲੇ ਕਿਸਾਨ ਨੂੰ ਨਹੀਂ ਮਾਰਨਗੇ। ਇਹ ਕਾਨੂੰਨ ਜਿਹੜਾ ਛੋਟਾ ਵਪਾਰੀ, ਆੜ੍ਹਤੀ, ਛੋਟਾ ਦੁਕਾਨਦਾਰ, ਤੁਸੀਂ ਹੁਣ ਵੇਖ ਹੀ ਲਿਆ ਵਾ ਵੀ ਛੋਟਾ ਦੁਕਾਨਦਾਰ ਤੇ ਬਿਲਕੁਲ ਖਤਮ ਆ, ਵੱਡੀਆਂ ਕੰਪਨੀਆਂ ਛੋਟੇ ਦੁਕਾਨਦਾਰਾਂ ਨੂੰ ਖਾ ਗਈਆਂ। ਤੇ ਸਰਕਾਰ ਚਾਹੁੰਦੀ ਆ ਵੀ ਜਿਹੜਾ ਖੇਤੀ ਸੈਕਟਰ ਵਾ, ਜਿਹਦੇ ਤੋਂ ਬਗੈਰ ਕਿਸੇ ਦਾ ਗੁਜ਼ਾਰਾ ਨਹੀਂ, ਕਿਉਂਕਿ ਖਾਣਾ ਹਰ ਇੱਕ ਨੇ ਖਾਣਾ, ਇਹ ਕਾਰਪੋਰੇਟਾਂ ਦੇ ਹੱਥ ਦੇ ਕੇ ਤੇ ਇਹਨੂੰ ਉਹਨਾਂ ਦੀ ਮੁੱਠੀ 'ਚ ਪਾ ਕੇ, ਜਿੱਦਾਂ ਹੁਣ ਤੁਸੀਂ ਵੇਖਿਆ ਵੀ 22 ਰੁਪਏ ਦੀ ਕਣਕ ਜਿਹੜੀ ਆ ਉਹ ਖਰੀਦੀ ਕਾਰਪੋਰੇਟਾਂ ਨੇ, ਐਵਰੇਜ 40 ਰੁਪਏ ਆਟਾ ਵਿਕਣ ਡਿਆ। ਪਰ ਜੇ APMC ਮੰਡੀ ਐਕਟ ਖਤਮ ਹੁੰਦਾ ਤੇ MSP ਨਹੀਂ ਮਿਲਦੀ ਤੇ ਉਹ ਜਿਹੜਾ ਆਟਾ ਵਾ ਐਵਰੇਜ 40 ਰੁਪਏ ਨਹੀਂ ਰਹੂਗਾ, ਉਹ 100 ਰੁਪਏ ਵੀ ਇਹ ਕਾਰਪੋਰੇਟ ਵੇਚਣਗੇ ਤੇ ਪੁੜੀਆਂ ਪੈਕਟਾਂ 'ਚ ਪਾ ਕੇ ਵੇਚਣਗੇ, ਕਿਉਂਕਿ ਉਹਨਾਂ ਦੇ ਹੱਥ ਜਦੋਂ ਖਾਣ ਵਾਲੇ ਪਦਾਰਥ ਆ ਗਏ ਜਿਨ੍ਹਾਂ ਤੇ ਉਹਨਾਂ ਦੀ ਅੱਖ ਆ, ਉਹ ਫਿਰ ਕਿਸੇ ਦਾ ਲਿਹਾਜ਼ ਨਹੀਂ ਕਰਨਗੇ। ਮਤ ਸੋਚੇ ਕੋਈ ਵੀ ਵਪਾਰੀ ਬਚੇਗਾ, ਛੋਟਾ ਵਪਾਰੀ ਜਾਂ ਦੁਕਾਨਦਾਰ, ਕੋਈ ਨਹੀਂ ਬਚੂਗਾ ਇਹਦੇ ਵਿੱਚ।
ਬਚਿੱਤਰ ਸਿੰਘ ਆ ਜੀ, ਪਿੰਡ ਮੇਰਾ ਹਰਦੋ ਝੰਡੇ ਆ, ਪ੍ਰਧਾਨ ਸੁਖਜੀਤ ਸਿੰਘ ਹਰਦੋ ਝੰਡੇ ਵਾਲਾ ਪਿੰਡ।
ਸਰ, ਅੱਜ ਕੀ ਕਰਨ ਲੱਗੇ, ਕਿਹੜਾ?
ਇਹ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਸੱਦੇ ਤੇ ਜਿਹੜੀਆਂ ਕੇਂਦਰ ਸਰਕਾਰ ਦੀਆਂ ਗਲਤ ਨੀਤੀਆਂ, ਗਲਤ ਕਾਨੂੰਨ ਬਣਾਏ, ਉਹਨਾਂ ਦੀਆਂ ਕਾਪੀਆਂ ਸਾੜਨ ਲਈ ਇਕੱਤਰ ਹੋਏ ਆ।
ਸਰ, ਕਿਹੜੀਆਂ ਕੀ ਕੀ ਕਾਨੂੰਨ ਦੇ ਵਿੱਚ ਹੈਗਾ ਵਾ ਜਿਹੜਾ ਤੁਸੀਂ ਕਰਨਾ ਚਾਹੁੰਦੇ ਹੋ?
ਉਹਨਾਂ ਦੇ ਵਿੱਚ ਸਾਰਾ ਕੁਝ ਹੀ ਗਲਤ ਆ। ਹਰ ਵਰਗ ਲਈ ਮਾਰੂ ਨੀਤੀਆਂ ਨੇ, ਕਿਸਾਨਾਂ ਲਈ, ਦੁਕਾਨਦਾਰਾਂ ਲਈ, ਵਪਾਰੀਆਂ ਲਈ, ਛੋਟੇ ਦੁਕਾਨਦਾਰਾਂ ਲਈ, ਮਜ਼ਦੂਰਾਂ ਲਈ, ਹਰ ਵਰਗ ਲਈ ਉਹਦੇ ਵਿੱਚ ਮਾਰੂ ਨੀਤੀਆਂ ਆ। ਕਿਸੇ ਲਈ ਵੀ ਕੋਈ ਚੰਗੀ ਚੀਜ਼ ਨਹੀਂ ਹੈਗੀ।
ਉਸ ਕਰਕੇ ਤੁਸੀਂ ਅੱਜ ਕਾਪੀਆਂ ਸਾੜ ਦਿੱਤੀਆਂ?
ਬਿਲਕੁਲ, ਅਸੀਂ ਉਹਨਾਂ ਦੇ ਵਿਰੋਧ ਕਰਦੇ ਹਾਂ, ਉਹਨਾਂ ਦੀਆਂ ਕਾਪੀਆਂ ਸਾੜਨ ਲਈ ਅੱਜ ਉਹਨਾਂ ਦੀਆਂ ਕਾਪੀਆਂ ਸਾੜਨ ਲੱਗੇ ਹਾਂ ਲੋਹੜੀ ਵਾਲੇ ਤਿਉਹਾਰ ਦੇ ਦੇਣ ਵਾਸਤੇ।
ਬੜਾ ਚਿਰ ਹੋ ਗਿਆ ਤੁਹਾਨੂੰ ਵਿਰੋਧ ਕਰਦੇ, ਕਿਉਂ ਨਹੀਂ ਸੁਣਵਾਈ ਹੋ ਰਹੀ ਕੋਈ?
ਹਾਂਜੀ।
ਬੜਾ ਚਿਰ ਵਿਰੋਧ ਹੋ ਗਿਆ ਕਰਦਿਆਂ ਨੂੰ, ਕਿਉਂ ਨਹੀਂ ਸੁਣਵਾਈ ਹੋ ਰਹੀ?
ਸੁਣਵਾਈ ਵੇਖੋ, ਸਰਕਾਰ ਦਾ ਗਲਤ ਰਵੱਈਆ ਆ, ਹੰਕਾਰੀ ਰਵੱਈਆ ਆ, ਜਿਹੜੀ ਸਰਕਾਰ ਗੱਲ ਨਹੀਂ ਸੁਣ ਰਹੀ। ਡੱਲੇਵਾਲ ਸਾਹਿਬ ਦਾ ਅੱਜ 49ਵਾਂ ਦਿਨ ਹੋ ਗਿਆ ਮਰਨ ਵਰਤ ਦਾ। ਸਰਕਾਰ ਨੂੰ ਗੱਲ ਸੁਣਨੀ ਚਾਹੀਦੀ ਆ। ਕਿਸਾਨ ਸੜਕਾਂ ਤੇ ਆ, ਕਿਉਂ ਸੜਕਾਂ ਤੇ ਆ? ਸੋ ਸਰਕਾਰ ਦਾ ਹੰਕਾਰੀ ਰਵੱਈਆ ਆ।
ਕਿਸਾਨਾਂ ਦੀ ਮੀਟਿੰਗ ਹੋ ਰਹੀ ਹੈ, ਲੱਗਦਾ ਨਹੀਂ ਕਿਸਾਨ ਇਕੱਠੇ ਹੋਣਗੇ ਤੇ ਫਿਰ ਗੱਲ ਬਣ ਸਕਦੀ ਹੈ?
ਕਿਸਾਨ ਇਕੱਠੇ ਹੀ ਆ, ਕਿਸਾਨ ਇਕੱਠੇ ਹੋ ਵੀ ਰਹੇ ਆ, ਕਿਸਾਨ ਪਹਿਲਾਂ ਵੀ ਇਕੱਠੇ ਹੀ ਆ, ਇੱਕੋ ਮੰਗਾਂ ਨੇ। ਸੋ ਕਿਸਾਨ ਇਕੱਠੇ ਹੋਣਗੇ, ਇਕੱਠੇ ਹੋ ਕੇ ਹੀ ਗੱਲ ਬਣੇਗੀ।
APMC act ਜਿਹੜਾ ਇਹਨਾਂ ਨੇ ਸਾਡਾ ਸੋਧ ਖਰੜਾ ਭੇਜਿਆ ਸੀਗਾ ਵੀ ਜਿਹੜੀ ਖੇਤੀ ਮੰਡੀ ਤੋੜਨ ਦਾ ਸੀਗਾ, ਉਹਨੂੰ ਜਿਹੜਾ ਅੱਜ ਜਿਹੜਾ ਵਾ ਅਸੀਂ ਉਹਨੂੰ ਰੱਦ ਕੀਤਾ ਵਾ ਤੇ ਸਾਡੇ ਪੂਰੇ ਪੰਜਾਬ ਦੇ ਵਿੱਚ ਇਹਦੇ ਬਰਖਲਾਫੀ। ਸਾਡਾ APMC act ਬਹੁਤ ਵਧੀਆ ਤਰੀਕੇ ਨਾਲ ਚੱਲਦਾ, ਦੁਬਾਰਾ ਉਹਦੇ ਸੋਧ ਦੀ ਲੋੜ ਨਹੀਂ। ਜਿਹੜਾ ਕਿਸਾਨਾਂ ਤੇ ਆੜ੍ਹਤੀਆਂ ਦਾ ਰਿਸ਼ਤਾ ਆ, ਇਹ ਉਹਨੂੰ ਵੀ ਖਤਮ ਕਰ ਦੂਗਾ। ਤੇ ਇਸ ਲਈ ਇਹਦੀਆਂ ਜਿਹੜੀਆਂ ਕਾਪੀਆਂ ਸਾੜੀਆਂ, ਜਿਹੜਾ ਨੇ ਰੱਦ ਕੀਤੇ ਜਿਹੜੇ ਉਹ ਤਿੰਨ ਖੇਤੀ ਕਾਨੂੰਨ ਆ, ਉਹਨਾਂ ਨੂੰ ਚੋਰ ਮੋਰੀ ਰਾਹੀਂ ਦੁਬਾਰਾ ਇਹਨੂੰ ਲਾਗੂ ਕਰਨ ਦੀ ਕੋਸ਼ਿਸ਼ ਕਰ ਰਹੀ ਮੋਦੀ ਸਰਕਾਰ, ਜੋ ਕਿ ਪੰਜਾਬ ਵਾਸੀਆਂ ਨਾਲ ਸਰਾਸਰ ਧੱਕਾ ਵਾ। ਪੰਜਾਬ ਵਾਸੀਆਂ ਨਾਲ ਨਹੀਂ, ਪੂਰੇ ਹਿੰਦੁਸਤਾਨ ਦੇ ਜਿਹੜੇ ਕਿਸਾਨ ਆ ਉਹਨਾਂ ਨਾਲ ਹੀ ਧੱਕਾ ਵਾ ਵੀ ਜਿਹੜੀ ਇਹ ਖੇਤੀ ਮੰਡੀ ਜੇ ਆਪਾਂ ਗੈਟ WT ਦੇ ਸਮਝੌਤੇ ਦੇ ਵਿੱਚ ਰਹਿੰਦੇ ਆ ਤੇ ਸਾਡਾ ਜਿਹੜਾ ਵਾ ਬਹੁਤ ਵੱਡਾ ਨੁਕਸਾਨ ਹੁੰਦਾ। ਸਾਡੀ MFC ਜਿਹੜੀ MSP ਆ, ਉਹਦੀ ਗਰੰਟੀ ਕਾਨੂੰਨ ਬਣਾਉਣਗੇ ਤੇ ਕਿਸਾਨ ਬਚਣਾ ਵਾ। ਅੱਜ ਵੇਖੋ ਤੁਸੀਂ, ਜਿੰਨੇ ਵੀ ਕੋਈ ਬਿਜ਼ਨਸਮੈਨ ਆ ਜਾਂ ਕੋਈ ਨੌਕਰੀ ਪੇਸ਼ਾ ਵਾਲੇ ਲੋਕ ਆ, ਉਹਨਾਂ ਦੀ ਕਿੰਨੀ ਪ੍ਰਤੀਸ਼ਤ ਜਿਹੜੀ ਆਮਦਨੀ ਦੀ ਬੜ੍ਹੋਤਰੀ ਹੋ ਗਈ ਆ ਤੇ ਸਨ 47 ਤੋਂ ਲੈ ਕੇ ਅੱਜ ਤੱਕ ਕਿਸਾਨਾਂ ਦੀ 29.5% ਜਿਹੜੀ ਆ ਉਹ ਅੱਜ ਤੱਕ ਜਿਹੜੀ ਉਹ ਵ੍ਰਿੱਧੀ ਹੋਈ ਆ। ਤੇ ਇਹ ਇੱਕ ਕਿਸਾਨਾਂ ਨਾਲ ਧੱਕਾ ਨਹੀਂ। ਜੇ ਅਸੀਂ ਯੂਰੀਆ ਦਾ ਰੇਟ ਕਿੱਥੇ ਚਲ ਗਿਆ, ਜਿਹੜਾ ਅਸੀਂ ਉਹ 200-400 ਰੁਪਏ ਦੇ ਲੈਂਦੇ ਸੀਗੇ, ਅੱਜ ਉਹ 1400-1500 ਮਿਲਦੀ ਤੇ ਇੱਕ ਛੋਟੀ ਜਿਹੀ ਆਖਣਾ ਜੀ 300 ਦੀ 1350 ਦੀ ਮਿਲੂਗੀ ਜਾਂ 1450 ਦੀ ਮਿਲੂਗੀ। ਉਹ ਤੋਂ ਪਹਿਲਾਂ ਵੀ ਇੰਨੇ ਦੀ ਮਿਲਦੀ ਸੀ। ਨਵਾਂ ਇਹ 'ਚ ਕੀ ਕੀਤਾ? ਇਹਨੂੰ ਘਟਾ ਕੇ 600 ਤੇ ਲਿਆਂਦਾ ਵਾ। ਫਿਰ ਤਾਂ ਮੋਦੀ ਸਰਕਾਰ ਦਮਗਜੇ ਮਾਰੇ ਵੀ ਅਸੀਂ ਆਹ ਕਰ ਰਹੇ ਹਾਂ। ਇਸ ਕਰਕੇ ਜਿਹੜੀਆਂ ਇਹ ਖੇਤੀ ਮੰਡੀ ਦੀਆਂ ਜਿਹੜੀਆਂ ਚੋਰ ਮੋਰ ਰਾਹੀਂ ਇਹਨੇ ਦਾ ਕੰਮ ਸ਼ੁਰੂ ਕੀਤਾ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਦੁਬਾਰਾ ਕਾਨੂੰਨ ਲਿਆ ਕੇ ਰੱਦ ਕਰਦੇ। ਪੰਜਾਬ ਦੇ ਲੋਕ ਜਾਣੂ ਆ, ਬੜੇ ਵਧੀਆ ਤਰੀਕੇ ਨਾਲ ਲੋਕੀ ਸੁੱਝੇ ਆ, ਪੜ੍ਹੇ ਲਿਖੇ ਆ, ਇਹ ਜਾਣਦੇ ਆ ਆਪਣੀਆਂ ਜਿਹੜੀ APMC act ਨੂੰ ਕਿੱਦਾਂ ਬਚਾਉਣਾ ਵਾ। ਤੇ ਅਸੀਂ ਜਦ ਲੜਦੇ ਦਮ ਤੱਕ, ਜਿੰਨਾ ਚਿਰ ਸਾਡੇ 'ਚ ਪ੍ਰਾਣ ਹੈ, ਅਸੀਂ ਲੜਦੇ ਰਵਾਂਗੇ ਤੇ ਆਪਣੀ APMC act ਨਹੀਂ ਟੁੱਟਣ ਦੇਵਾਂਗੇ।
ਸਾਰੇ ਲੋਕੀ ਲੋਹੜੀ ਮਨਾ ਰਹੇ ਔਰ ਕਿਸਾਨ ਜਿਹੜੇ ਬਿੱਲ ਸਾੜਦੇ ਪਏ।
ਤੇ ਕਿਸਾਨ ਕਰੂਗਾ ਕੀ, ਜਾਵੇ ਕਿੱਥੇ ਫਿਰ? ਫਿਰ ਉਹਦੇ ਕੋਲ ਇਹੋ ਹੀ ਰਹਿ ਗਿਆ, ਬਿੱਲ ਹੀ ਸਾੜੂਗਾ। ਜਦੋਂ ਉਹਦੇ ਘਰ ਤੋਂ ਲੋਹੜੀ ਭੁੱਜਦੀ ਨਹੀਂ, ਭੰਗ ਭੁੱਜਣ ਡਈ ਆ, ਤੇ ਲੋਹੜੀ ਕਰਨ ਲੋਹੜੀ ਪੈਸੇ ਨਾਲ ਮਨਾਉਣੀ ਆ, ਤੇ ਜਦੋਂ ਉਹਦੀ ਜੇਬ 'ਚ ਪੈਸਾ ਹੀ ਹੈ ਨਹੀਂ। ਸਾਡੀ ਫਸਲ ਰੁਲ ਗਈ, ਪਿਛਲੇ ਝੋਨਾ ਪਿੱਛੇ ਰੁਲ ਗਿਆ, ਹੁਣ ਗਾੜੀ ਜਿਹੜੀ ਕਣਕ ਆ, ਇਹ ਜਿਹੜੀ ਆ ਇਹ ਰੁਲਣ ਦੀ ਤਿਆਰੀ ਆ, ਤੇ ਲੋਹੜੀ ਕਾਹਦੀ ਰਹਿ ਗਈ ਸਾਡੀ? ਲੋਹੜੀ ਦੀਵਾਲੀ ਤੇ ਫਿਰ ਸੜਕਾਂ ਤੇ ਰਹਿ ਗਈ।
ਲੱਗਦਾ ਕਿਸਾਨ ਫਿਰ ਸੜਕਾਂ ਤੇ ਰਹਿ ਗਏ ਸਾਰੇ।
ਬਿਲਕੁਲ ਜੀ, ਬਿਲਕੁਲ ਸੜਕਾਂ ਤੇ ਆ, ਹੋਰ ਤਾਂ ਕਿਤੇ ਹੈ ਹੀ ਨਹੀਂ। ਸੜਕਾਂ ਤੋਂ ਸਵਾਰ ਅਸੀਂ ਜੇ ਸੜਕਾਂ ਤੇ ਹੀ ਆਵਾਂਗੇ, ਜੇ ਇਹਦੀ ਜੇ ਕੰਨ ਤੇ ਜੂੰ ਨਹੀਂ ਸਰਕਦੀ, ਜੇ ਗੂੰਗੀ ਬੋਲੀ ਸਰਕਾਰ ਜਾਗਦੀ ਨਹੀਂ ਤੇ।
ਲੱਗਦਾ ਨਹੀਂ ਸਰਕਾਰ ਨੂੰ ਸੋਚਣਾ ਚਾਹੀਦਾ ਕਿਸਾਨਾਂ ਦੇ, ਕਿਸਾਨ ਵੀ ਆਪਣੇ ਘਰ ਬਹਿ ਕੇ ਆਪਣੇ ਬੱਚਿਆਂ 'ਚ ਦਿਨ ਤਿਉਹਾਰ ਮਨਾਉਣ?
ਬਿਲਕੁਲ ਸੋਚਣਾ ਚਾਹੀਦਾ, ਇਹ ਸਰਕਾਰਾਂ ਦਾ ਫਰਜ਼ ਆ। ਸਰਕਾਰਾਂ ਨਹੀਂ ਵੱਡੀ ਹੁੰਦੀਆਂ, ਲੋਕਤੰਤਰ 'ਚ ਲੋਕ ਵੱਡੇ ਹੁੰਦੇ ਆ। ਤੇ ਲੋਕਾਂ ਦੀ ਜਿਹੜੀ ਵੀ ਕੋਈ ਵੀ ਗੱਲ ਆ, ਉਹ ਲੋਕਾਂ ਦੀ ਮੱਦੇਨਜ਼ਰ ਰੱਖ ਕੇ, ਉਹਨਾਂ ਦੇ ਮੁਤਾਬਕ ਉਹਨਾਂ ਦਾ ਸਰਵੇ ਕਰਕੇ ਵੀ ਉਹ ਕੀ ਚਾਹੁੰਦੇ ਆ, ਉਹ ਮੁਤਾਬਕ ਕਾਨੂੰਨ ਪਾਸ ਕਰਨਾ ਚਾਹੀਦਾ। ਚੰਦ ਘਰਾਣਿਆਂ ਦੇ ਆਖੇ ਲਾ ਕੇ ਨਹੀਂ ਕਰਨਾ ਚਾਹੀਦਾ।